ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀਓ, ਅੱਜ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਸ਼ਬਦ ਦੇ ਰਾਹੀਂ ਸਮਝਾਉਣਾ ਕਰ ਰਹੇ ਹਨ। ਦਰਸ਼ਨ ਕੋ ਲੋਚੈ ਸਭ ਕੋਈ। ਪਰਮਾਤਮਾ ਦੇ ਦਰਸ਼ਨ ਕਰਨ ਵਾਸਤੇ ਹਰ ਕੋਈ ਸੋਚਦਾ ਹੈ ਕਿ ਸਾਨੂੰ ਪਰਮਾਤਮਾ ਦੇ ਦਰਸ਼ਨ ਹੋ ਜਾਣ। ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਦਰਸ਼ਨ ਕਿਵੇਂ ਹੋਣਗੇ? ਪੂਰੇ ਭਾਗ ਪ੍ਰਾਪਤ ਹੋਈ। ਵੱਡੀ ਕਿਸਮਤ ਦੇ ਨਾਲ, ਸਤਿਗੁਰਾਂ ਦੀ ਕਿਰਪਾ ਦੇ ਨਾਲ ਹੀ ਪਰਮਾਤਮਾ ਦੇ ਦਰਸ਼ਨ ਦੀਦਾਰੇ ਹੁੰਦੇ ਹਨ। ਸਿਆਮ ਸੁੰਦਰ ਤਜ ਨੀਂਦ ਕਿਉ ਆਈ। ਪਰ ਜਿਹੜਾ ਮਨੁੱਖ ਹੈ ਉਹ ਨੀਂਦ ਦੇ ਵਿੱਚ ਸੁੱਤਾ ਪਿਆ ਹੈ। ਨੀਂਦ ਕਿਹੜੀ ਹੈ? ਇਹ ਦੁਨਿਆਵੀ ਨੀਂਦ, ਮੋਹ ਪਿਆਰ। ਪਰਮਾਤਮਾ ਦੀ ਸਿਫਤ ਸਲਾਹ ਵਾਸਤੇ ਸਾਡੇ ਕੋਲ ਟਾਈਮ ਨਹੀਂ ਹੈ। ਅਸੀਂ ਕੰਮਾਂ ਕਾਰਾਂ ਦੇ ਵਿੱਚ ਲੱਗੇ ਰਹਿੰਦੇ ਹਾਂ। ਧੀਆਂ ਪੁੱਤਰਾਂ ਵਾਸਤੇ, ਪਰਿਵਾਰ ਚਲਾਉਣ ਵਾਸਤੇ ਮਾਇਆ ਕਮਾਉਂਦੇ ਰਹਿੰਦੇ ਹਾਂ, ਪਰ ਇਹਨਾਂ ਕੰਮਾਂ ਦੇ ਵਿੱਚ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਤੂੰ ਇਹਨਾਂ ਕੰਮਾਂ ਦੀ ਨੀਂਦ ਦੇ ਵਿੱਚ ਉਹ ਸੋਹਣੇ ਪ੍ਰਭੂ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਭੁਲਾ ਦਿੱਤਾ, ਪਰਮਾਤਮਾ ਦਾ ਤੂੰ ਨਾਮ ਯਾਦ ਨਹੀਂ ਕੀਤਾ। ਤਾਂ ਸਤਿਗੁਰੂ ਕਹਿੰਦੇ, ਭਾਈ ਕੰਮਕਾਰ ਕਰਦੇ ਹੋਏ ਫਿਰ ਵੀ ਅਸੀਂ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਸਿਮਰ ਸਕਦੇ ਹਾਂ। ਮਾਇਆ ਦੇ ਪਿੱਛੇ ਮਨੁੱਖ ਭੱਜਿਆ ਫਿਰਦਾ ਹੈ। ਇੱਕ ਹੁੰਦੀ ਹੈ ਚਿੰਤਾ ਅਤੇ ਇੱਕ ਹੁੰਦੀ ਹੈ ਤ੍ਰਿਸ਼ਨਾ। ਚਿੰਤਾ ਉਹ ਹੁੰਦੀ ਹੈ ਕਿ ਕਈ ਵਾਰ ਕੋਈ ਮਨੁੱਖ ਗਰੀਬ ਹੁੰਦਾ ਹੈ, ਜੋ ਕਮਾਉਂਦਾ ਹੈ ਉਹੀ ਖਾਂਦਾ ਹੈ, ਤਾਂ ਉਸ ਨੂੰ ਇਹ ਚਿੰਤਾ ਹੁੰਦੀ ਹੈ ਕਿ ਮੈਂ ਅੱਜ ਕੀ ਕਮਾਵਾਂਗਾ ਤੇ ਕੀ ਖਾਵਾਂਗਾ, ਅੱਜ ਮੈਨੂੰ ਕੰਮ ਮਿਲੇਗਾ ਜਾਂ ਨਹੀਂ ਮਿਲੇਗਾ। ਉਸ ਨੂੰ ਇਹ ਚਿੰਤਾ ਹੁੰਦੀ ਹੈ। ਪਰ ਪਰਮਾਤਮਾ ਉਸ ਮਨੁੱਖ ਦੇ ਉੱਪਰ ਕਿਰਪਾ ਕਰਦਾ ਹੈ, ਉਸ ਨੂੰ ਕੰਮ ਮਿਲ ਜਾ ਮਿਲ ਜਾਂਦਾ ਹੈ, ਦੋ ਪੈਸੇ ਆ ਜਾਂਦੇ ਹਨ, ਤਾਂ ਉਹਨਾਂ ਦਾ ਜਿਹੜਾ ਰੋਟੀ ਦਾ ਹੀਲਾ ਹੋ ਜਾਂਦਾ ਹੈ।
ਇਹ ਹੁੰਦੀ ਹੈ ਚਿੰਤਾ। ਇੱਕ ਹੁੰਦੀ ਹੈ ਤ੍ਰਿਸ਼ਨਾ। ਸਤਿਗੁਰੂ ਜੀ ਕਹਿੰਦੇ ਜਿਹਨੂੰ ਤ੍ਰਿਸ਼ਨਾ ਲੱਗ ਜਾਵੇ ਨਾ, ਉਹ ਨਹੀਂ ਹਟਦੀ। ਤ੍ਰਿਸ਼ਨਾ ਭਾਵ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਸ ਦੇ ਕੋਲ ਸੌ ਰੁਪਈਆ ਹੁੰਦਾ ਹੈ, ਉਸ ਨੂੰ ਇਹ ਤ੍ਰਿਸ਼ਨਾ ਪੈਦਾ ਹੋ ਜਾਂਦੀ ਹੈ ਕਿ ਮੇਰੇ ਕੋਲ ਹਜ਼ਾਰ ਰੁਪਈਆ ਹੋਣਾ ਚਾਹੀਦਾ ਹੈ। ਜਦੋਂ ਹਜ਼ਾਰ ਕਮਾ ਲੈਂਦਾ ਫਿਰ ਸੋਚਦਾ ਕਿ ਮੇਰੇ ਕੋਲ ਲੱਖ ਰੁਪਈਆ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਜਿਹੜਾ ਮਨੁੱਖ ਹੈ ਉਹਦੀ ਤ੍ਰਿਸ਼ਨਾ ਜਿਹੜਾ ਮਾਇਆ ਦੇ ਨਾਲ ਪਿਆਰ ਪਾ ਲੈਂਦਾ ਹੈ, ਉਹ ਤ੍ਰਿਸ਼ਨਾ ਦੇ ਅੱਗ ਦੇ ਵਿੱਚ ਸੜ ਜਾਂਦਾ ਹੈ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਚਿੰਤਾ ਤਾਂ ਮੁੱਕ ਜਾਂਦੀ ਹੈ, ਪਰ ਤ੍ਰਿਸ਼ਨਾ ਬਹੁਤ ਔਖੀ ਮਿਟਦੀ ਹੈ। ਜੇ ਇਹਨੂੰ ਮਿਟਾਉਣਾ ਹੈ ਤਾਂ ਪਰਮਾਤਮਾ ਦਾ ਨਾਮ ਸਿਮਰਨਾ ਪਵੇਗਾ। ਫਿਰ ਗੁਰਬਾਣੀ ਸਾਨੂੰ ਸਮਝਾਵੇਗੀ ਕਿ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ। ਇਹ ਜਿਹੜੀ ਮਾਇਆ ਗੀ, ਇਹ ਸੱਪ ਦੀ ਤਰ੍ਹਾਂ ਮਨੁੱਖਾਂ ਨੂੰ ਖਾ ਰਹੀ ਹੈ। ਜਿਹੜਾ ਇਹਦੇ ਲਪੇਟ ਦੇ ਵਿੱਚ ਆ ਜਾਂਦਾ ਹੈ, ਉਹ ਮਸਾਂ ਹੀ ਇਸ ਤੋਂ ਬਚ ਸਕਦਾ ਹੈ। ਮਹਾ ਮੋਹਣੀ ਦੂਤਾ ਲਾਈ। ਫਿਰ ਕਹਿੰਦੇ ਇਹ ਜਿਹੜੀ ਮਾਇਆ ਹੈ ਇਹ ਮਨੁੱਖ ਨੂੰ ਚਿੰਬੜ ਜਾਂਦੀ ਹੈ। ਫਿਰ ਮਾਇਆ ਕਮਾਉਣ ਵਾਸਤੇ ਮਨੁੱਖ ਪਤਾ ਨਹੀਂ ਕੀ ਕੁਛ ਕਰ ਦਿੰਦਾ ਹੈ। ਇੱਥੋਂ ਤੱਕ ਕਿ ਭਰਾ ਭਰਾ ਦਾ ਵੈਰੀ ਬਣ ਜਾਂਦਾ ਹੈ। ਕਈ ਵਾਰ ਪੈਸੇ ਪਿੱਛੇ ਲੱਗ ਕੇ ਇਸਤਰੀ ਆਪਣੇ ਘਰ ਵਾਲੇ ਨੂੰ ਹੀ ਮਰਵਾ ਦਿੰਦੀ ਹੈ। ਮਾਇਆ ਇਹੋ ਜਿਹੀ ਚੀਜ਼ ਹੈ ਜਿਹੜੀ ਕਿਸੇ ਨੂੰ ਚਿੰਬੜ ਜਾਵੇ ਤਾਂ ਇਹ ਮਸਾਂ ਹੀ ਦੂਰ ਹੁੰਦੀ ਹੈ। ਪਰ ਆਪਾਂ ਕੀ ਸੋਚਦੇ ਹਾਂ ਕਿ ਸਾਨੂੰ ਪਰਮਾਤਮਾ ਮਿਲ ਜਾਵੇ। ਸਤਿਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਐਵੇਂ ਨਹੀਂ ਮਿਲਦਾ। ਪਰਮਾਤਮਾ ਨੂੰ ਮਿਲਣ ਵਾਸਤੇ ਸਭ ਕੁਝ ਤਿਆਗਣਾ ਪੈਂਦਾ ਹੈ, ਪਰਮਾਤਮਾ ਦੀ ਸਿਫਤ ਸਲਾਹ ਕਰਨੀ ਪੈਂਦੀ ਹੈ। ਪ੍ਰੇਮ ਵਿਛੋਹਾ ਕਰਤ ਕਸਾਈ। ਕਹਿੰਦੇ ਫਿਰ ਉਹ ਮਨੁੱਖ ਜਿਹੜਾ ਮਾਇਆ ਦੇ ਪਿੱਛੇ ਦੌੜਦਾ ਹੈ, ਉਹ ਕਸਾਈ ਬਣ ਜਾਂਦਾ ਹੈ। ਸੌ ਸੌ ਰੁਪਏ ਪਿੱਛੇ ਇੱਕ ਦੋਸਤ ਆਪਣੇ ਦੋਸਤ ਦਾ ਕਤਲ ਕਰ ਦਿੰਦਾ ਹੈ। ਨਿਰਦੈ ਜੰਤ ਤਿਸ ਦਇਆ ਨਾ ਪਾਈ। ਫਿਰ ਉਸ ਮਨੁੱਖ ਦੇ ਜਿਹੜੇ ਹਿਰਦੇ ਦੇ ਵਿੱਚ ਦਇਆ ਨਹੀਂ ਆਉਂਦੀ ਹੈਗੀ। ਦਇਆ ਕਿਸ ਦੇ ਹਿਰਦੇ ਦੇ ਵਿੱਚ ਆਉਂਦੀ ਹੈ? ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਪਰਮਾਤਮਾ ਦੀ ਗੱਲ ਮੰਨਦਾ ਹੈ, ਉਸ ਦੇ ਹਿਰਦੇ ਦੇ ਵਿੱਚ ਫਿਰ ਦਇਆ ਆ ਜਾਂਦੀ ਹੈ। ਫਿਰ ਜੇ ਕਈ ਵਾਰ ਰਸਤੇ ਦੇ ਵਿੱਚ ਕੋਈ ਜਾਨਵਰ ਵੀ ਤੜਫ ਰਿਹਾ ਹੋਵੇ ਤਾਂ ਉਹਦੇ ਪ੍ਰਤੀ ਵੀ ਦਇਆ ਆਉਂਦੀ ਹੈ। ਕਈ ਤਾਂ ਦੇਖ ਕੇ ਲੰਘ ਜਾਂਦੇ ਹਨ, ਪਰ ਜਿਹਦੇ ਹਿਰਦੇ ਦੇ ਅੰਦਰ ਦਇਆ ਹੁੰਦੀ ਹੈ ਤਾਂ ਉਹ ਜੇ ਕੋਈ ਜਾਨਵਰ ਤੜਫ ਰਿਹਾ ਹੈ ਤਾਂ ਉਸ ਨੂੰ ਵੀ ਉਹ ਪਾਣੀ ਪਿਆਵੇਗਾ, ਜਾਂ ਕੋਈ ਮਲ੍ਹਮ ਪੱਟੀ ਕੋਈ ਵੀ ਹੁੰਦਾ ਹੈ ਉਹ ਕਰੇਗਾ। ਅਨਕ ਜਨਮ ਬੀਤੀਅਨ ਭਰਮਾਈ। ਕਹਿੰਦੇ ਜਿਹੜਾ ਮਨੁੱਖ ਗੁਰੂ ਦੇ ਨਾਲ ਵਿਛੜ ਜਾਂਦਾ ਹੈ ਉਹ ਭਟਕਿਆ ਫਿਰਦਾ ਰਹਿੰਦਾ ਹੈ, ਇਸ ਦੁਨੀਆ ਦੇ ਵਿੱਚ ਭਟਕਦਾ ਰਹਿੰਦਾ ਹੈ।
ਘਰ ਵਾਸ ਨਾ ਦੇਵੈ ਦੁੱਤਰ ਮਾਈ। ਇਸ ਹਿਰਦੇ ਰੂਪੀ ਘਰ ਦੇ ਵਿੱਚ ਫਿਰ ਉਹ ਟਿਕ ਕੇ ਨਹੀਂ ਬਹਿੰਦਾ। ਦਿਨ ਰੈਣ ਆਪਣਾ ਕੀਆ ਪਾਈ, ਫਿਰ ਦਿਨ ਰਾਤ ਉਹ ਆਪਣੇ ਕੀਤੇ ਕਰਮਾਂ ਦਾ ਫਲ ਭੋਗਦਾ ਰਹਿੰਦਾ ਹੈ। ਕਈ ਜਿਹੜੇ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਹਨ, ਲੁੱਟ ਖਸੁੱਟ ਕਰਦੇ ਹਨ, ਆਪਣੇ ਭੈਣ ਭਰਾ ਦੇ ਨਾਲ ਧੋਖਾ ਕਰਦੇ ਹਨ, ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਨੂੰ ਫਿਰ ਐਸੀਆਂ ਬਿਮਾਰੀਆਂ ਘੇਰ ਲੈਂਦੀਆਂ ਹਨ ਕਿ ਦਿਨ ਰੈਣ ਫਿਰ ਉਹ ਦਿਨ ਰਾਤ ਦੁੱਖਾਂ ਦੇ ਵਿੱਚ ਪਿਆ ਰਹਿੰਦਾ ਹੈ। ਉਹ ਆਪਣੇ ਕੀਤੇ ਕਰਮਾਂ ਦਾ ਫਲ ਭੋਗਦਾ ਰਹਿੰਦਾ ਹੈ। ਕਿਸ ਦੋਸ਼ ਨਾ ਦੀਜੈ ਕਿਰਤ ਭਵਾਈ। ਕਹਿੰਦੇ ਫਿਰ ਭਾਈ ਕਿਸੇ ਨੂੰ ਦੋਸ਼ ਨਹੀਂ ਦਿੱਤਾ ਜਾਂਦਾ, ਕਿਉਂਕਿ ਕਈਆਂ ਨੇ ਪਿਛਲੇ ਜਨਮਾਂ ਦੇ ਵਿੱਚ ਪਤਾ ਨਹੀਂ ਕਿੰਨੇ ਪਾਪ ਕੀਤੇ ਹੁੰਦੇ ਹਨ, ਉਹਨਾਂ ਨੂੰ ਇਸ ਜਨਮ ਦੇ ਵਿੱਚ ਭੋਗਣੇ ਪੈਂਦੇ ਹਨ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਤੈਨੂੰ ਇਹ ਮਨੁੱਖਾ ਜਨਮ ਮਿਲਿਆ ਹੈ, ਤਾਂ ਜਿਹੜੇ ਤੂੰ ਪਿੱਛੇ ਪਾਪ ਕੀਤੇ ਹਨ ਉਹ ਇਸ ਜਨਮ ਦੇ ਵਿੱਚ ਮਾਫ ਕਰ ਲੈ। ਸਤਿਗੁਰੂ ਜੀ ਇਸ ਜਨਮ ਦੇ ਵਿੱਚ ਮਾਫ ਕਰ ਦੇਣਗੇ ਜੇ ਸਤਿਗੁਰਾਂ ਦੀ ਗੱਲ ਮੰਨੇਗਾ। ਜੇ ਸਤਿਗੁਰਾਂ ਦੀ ਗੱਲ ਅਸੀਂ ਸਤਿਗੁਰਾਂ ਦੇ ਕਹਿਣੇ ਦੇ ਵਿੱਚ ਨਾ ਚੱਲੇ ਤਾਂ ਫੇਰ ਅਸੀਂ ਜਿਹੜਾ ਹੈ ਅਗਲੇ ਜਨਮ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਦੁੱਖ ਭੋਗਾਂਗੇ। ਮਨੁੱਖ ਇਸੇ ਤਰ੍ਹਾਂ ਹੀ ਭਟਕਦਾ ਰਹਿੰਦਾ ਹੈ। ਸੁਣ ਸਾਜਨ ਸੰਤ ਜਨ ਭਾਈ। ਫਿਰ ਸਤਿਗੁਰੂ ਜੀ ਸਮਝਾ ਰਹੇ ਸਮਝਾਦੇ ਹਨ, ਕਹਿੰਦੇ ਹੇ ਸੱਜਣੋ, ਪਿਆਰ ਦੇ ਨਾਲ, ਹੇ ਮਿੱਤਰ, ਹੇ ਮੇਰੇ ਭਰਾ, ਤੂੰ ਇਹ ਸਮਝ ਕਿ ਚਰਨ ਸ਼ਰਨ ਨਾਨਕ ਗਤ ਪਾਈ, ਕਿ ਪ੍ਰਮਾਤਮਾ ਦੇ ਸੋਹਣੇ ਚਰਨਾਂ ਦੇ ਵਿੱਚ ਆ ਕੇ ਇਹ ਅਰਦਾਸ ਬੇਨਤੀ ਕਰ ਕਿ ਸਤਿਗੁਰੂ ਜੀ ਮੈਨੂੰ ਬਖਸ਼ ਲਵੋ, ਮੈਨੂੰ ਆਪਣੇ ਦਰਸ਼ਨ ਦਿਦਾਰੇ ਦੇਵੋ। ਅਸੀਂ ਜੋ ਪਿਛਲੇ ਕਰਮਾਂ ਦੇ ਵਿੱਚ ਕੰਮ ਕੀਤੇ ਹਨ, ਪਾਪ ਕੀਤੇ ਹਨ, ਉਹਨਾਂ ਨੂੰ ਇਸ ਜਨਮ ਦੇ ਵਿੱਚ ਬਖਸ਼ ਕੇ ਸਾਡਾ ਜਿਹੜਾ ਜੀਵਨ ਹੈ ਉਹ ਸਫਲ ਬਣਾਓ। ਇਹੀ ਆਪਾਂ ਅਰਦਾਸ ਬੇਨਤੀ ਕਰਨੀ ਹੈ। ਸੋ ਕਿਸੇ ਦੇ ਨਾਲ ਧੋਖਾ ਨਹੀਂ ਕਰਨਾ, ਕਿਸੇ ਦੇ ਨਾਲ ਠੱਗੀ ਨਹੀਂ ਕਰਨੀ, ਆਪਣੇ ਤੋਂ ਵੱਡੇ ਦਾ ਸਤਿਕਾਰ ਕਰਨਾ ਹੈ, ਆਪਣੇ ਤੋਂ ਛੋਟੇ ਦੇ ਨਾਲ ਪਿਆਰ ਕਰਨਾ ਹੈ। ਫੇਰ ਸਤਿਗੁਰਾਂ ਦਾ ਜਿਹੜੀ ਕਿਰਪਾ ਹੈ, ਪਰਮਾਤਮਾ ਦੀ ਕਿਰਪਾ ਸਾਡੇ ਤੇ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਆਪਾਂ ਅਰਦਾਸ ਦੇ ਵਿੱਚ ਜਦੋਂ ਕਹਿੰਦੇ ਹਾਂ ਕਿ ਸਤਿਗੁਰੂ ਜੀ ਆਪਣਾ ਹੁਕਮ ਬਖਸ਼ੋ ਅਤੇ ਸਾਨੂੰ ਆਪਣੇ ਹੁਕਮ ਤੇ ਚੱਲਣ ਦੀ ਜਾਚ ਬਖਸ਼ੋ। ਅਰਦਾਸਾਂ ਤਾਂ ਆਪਾਂ ਹਰ ਰੋਜ਼ ਕਰਦੇ ਹਾਂ, ਪਰ ਹੁਕਮ ਤੇ ਚੱਲਦਾ ਕੋਈ ਵਿਰਲਾ ਹੀ ਹੁੰਦਾ ਹੈ।
ਇਸੇ ਕਰਕੇ ਸਾਰੇ ਕਹਿੰਦੇ ਹਨ ਕਿ ਸਾਨੂੰ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਹੋ ਜਾਣ। ਤਾਂ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਤਾਂ ਹੀ ਹੋਣਗੇ ਜੇ ਸਾਡਾ ਮਨ ਹੈ, ਜੋ ਸਾਡਾ ਹਿਰਦਾ ਹੈ, ਉਹ ਸ਼ੁੱਧ ਹੋਵੇਗਾ। ਜਿਹੜੇ ਪੰਜ ਚੋਰ ਸਾਡੇ ਇਸ ਮਨ ਨੂੰ ਲੁੱਟ ਰਹੇ ਹਨ, ਉਹਨਾਂ ਨੂੰ ਪਹਿਲਾਂ ਬਾਹਰ ਕੱਢਣਾ ਪਵੇਗਾ, ਉਹਨਾਂ ਤੋਂ ਮੁਕਤੀ ਪਾਉਣੀ ਪਵੇਗੀ, ਫੇਰ ਹੀ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਸਾਡੇ ਹਿਰਦੇ ਦੇ ਵਿੱਚ ਵਸੇਗਾ। ਇਸ ਕਰਕੇ ਇਹੀ ਅਰਦਾਸਾਂ ਬੇਨਤੀਆਂ ਕਰਨੀਆਂ ਨੇ ਕਿ ਸਤਿਗੁਰੂ ਜੀ ਸਾਨੂੰ ਇਸ ਜਨਮ ਦੇ ਵਿੱਚ ਆਪਣਾ ਨਾਮ ਬਖਸ਼ੋ। ਪਰਮਾਤਮਾ ਦਾ ਨਾਮ ਜਦੋਂ ਅਸੀਂ ਜਪਾਂਗੇ ਤਾਂ ਹੀ ਜਿਹੜੀ ਸਾਡੀ ਸੰਸਾਰ ਦੇ ਵਿੱਚੋਂ ਮੁਕਤੀ ਹੋਵੇਗੀ, ਸੰਸਾਰ ਦੇ ਵਿੱਚ ਆਉਣਾ ਸਾਡਾ ਫਿਰ ਹੀ ਸਫਲ ਹੋਵੇਗਾ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।